ਸਬ ਡਿਵੀਜ਼ਨ ਲੰਬੀ ਦੇ ਥਾਣਾ ਕਿੱਲਿਆਂਵਾਲੀ ਪੁਲਿਸ ਨੇ ਹਰੀ ਟਰੈਪ ਮਾਮਲੇ ਵਿੱਚ ਵੱਡੀ ਸਫਲਤਾ ਹਾਸਲ ਕਰਦੇ ਹੋਏ ਦੋ ਜਣਿਆਂ ਖਿਲਾਫ ਮਾਮਲਾ ਦਰਜ ਕੀਤਾ ਹੈ। ਜਾਣਕਾਰੀ ਮੁਤਾਬਕ ਬੈਂਕ ਦੇ ਕਲਰਕ ਨੂੰ ਝੂਠੇ ਰੇਪ ਮਾਮਲੇ ਵਿੱਚ ਫਸਾਉਣ ਦੀ ਸਾਜ਼ਿਸ਼ ਰਚੀ ਸੀ। ਇਸ ਮਾਮਲੇ ਵਿੱਚ ਪੁਲਿਸ ਨੇ ਇੱਕ ਔਰਤ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਇਸ ਦੀ ਜਾਣਕਾਰੀ ਥਾਣਾ ਕਿੱਲਿਆਂਵਾਲੀ ਇੱਕ ਔਰਤ ਨੂੰ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਅਤੇ ਦੂਜੇ ਦੋਸ਼ੀ ਦੀ ਤਲਾਸ਼ ਜਾਰੀ ਹੈ। ਇਸ ਦੀ ਜਾਣਕਾਰੀ ਥਾਣਾ ਕਿੱਲਿਆਂਵਾਲੀ ਦੀ ਮੁੱਖ ਅਫਸਰ ਕਰਮਜੀਤ ਕੌਰ ਨੇ।
ਜੀ ਮੈਮ, ਇੱਕ ਹਨੀ ਟਰੈਪ ਦਾ ਮਾਮਲਾ ਜਿਹੜਾ ਕਿਲਿਆਲੀ ਪੁਲਿਸ ਵੱਲੋਂ ਦਰਜ ਕੀਤਾ ਗਿਆ, ਕੀ ਪੂਰਾ ਮਾਮਲਾ ਹੈ?
ਸਾਡੇ ਕੋਲ ਇੱਕ ਦਰਖਾਸਤ ਪੀੜਤ ਆਇਆ ਸੀ, ਕੇਵਲ ਕ੍ਰਿਸ਼ਨ, ਜਨਤਾ ਨਗਰ ਬਠਿੰਡਾ ਦਾ ਰਹਿਣ ਵਾਲਾ ਸੀ ਮੇਰੇ। ਉਹਨੇ ਦੱਸਿਆ ਵੀ ਉਹ ਬੈਂਕ ਦੇ ਵਿੱਚ ਜੌਬ ਕਰਦਾ ਸੀ ਤੇ ਉਹਨੂੰ ਲੋਨ ਦੇ ਬਹਾਨੇ ਕਿਸੇ ਬੰਦੇ ਨੇ ਬੁਲਾਇਆ। ਉਹਨੂੰ ਅੱਗੋਂ ਇੱਕ ਲੇਡੀ ਨੇ ਲੋਨ ਕਰਾਉਣਾ ਹੈਗਾ, ਨਾਲ ਉਹਦੇ ਇੱਕ ਲੇਡੀ ਸੀਗੀ। ਉਸ ਔਰਤ ਨੇ ਉਹਨੂੰ ਘਰੇ ਬੁਲਾ ਕੇ ਔਰ ਉਸ ਤੋਂ ਜਿਹੜੀ ਹੈਗੀ ਸੀ ਉਹ ਜਿਹੜਾ ਉਹਦਾ ਬੰਦਾ ਸੀ ਜਿਹਨੇ ਬੁਲਾਇਆ ਸੀ, ਉਹਨੇ ਉਹਨਾਂ ਦੋਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ, ਪੀੜਤ ਦੀ ਤੇ ਉਸ ਲੇਡੀ ਦੀ। ਉਸ ਲੇਡੀ ਨੇ ਫਿਰ ਬਾਅਦ ਚ ਉਹਨੂੰ ਉਹਨਾਂ ਦੋਨਾਂ ਨੇ ਉਹਨਾਂ ਨੂੰ ਬਲੈਕਮੇਲ ਕੀਤਾ। ਉਹਦਾ 5000 ਰੁਪਈਆ ਜਿਹੜਾ ਉਹਦੇ ਕੋਲੋਂ ਖੋਹ ਲਿਆ, ਉਹਦਾ ਫੋਨ ਖੋਹ ਲਿਆ, ਪਲੱਸ ਉਹਨੂੰ ਫਿਰ ਬਲੈਕਮੇਲ ਕਰਦੇ ਰਹੇ ਵੀ ਤੂੰ ਘਰੋਂ ਹੋਰ ਪੈਸੇ ਮੰਗਵਾ। ਤੇ ਉਹਨੇ ਸਾਡੇ ਕੋਲ ਜਿਹੜੇ ਬਿਆਨ ਲਿਖਵਾਏ ਆ, ਬਿਆਨ ਦੇ ਆਧਾਰ ਤੇ ਜਿਹੜਾ FIR ਦਰਜ ਹੋ ਚੁੱਕੀ ਹੈ।
ਕਿਹੜੇ ਸੈਕਸ਼ਨ ਦੇ ਤਹਿਤ ਇਹ ਕਾਰਵਾਈ ਕੀਤੀ?
BNS 308 sub section 6, 308 sub section 7।
ਗ੍ਰਿਫਤਾਰੀ ਵੀ ਹੋਈ ਹੈ ਮੈਮ ਕਿਸੇ?
ਇਹਦੇ ਵਿੱਚ ਜਿਹੜੀ ਉਹ ਔਰਤ ਸੀਗੀ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਤੇ ਜਿਹੜਾ ਅਗਲਾ ਦੋਸ਼ੀ ਹੈ ਉਹ ਫਰਾਰ ਹੈ।
ਆਗਾਮੀ ਕਾਰਵਾਈ ਮੈਮ ਕੀ ਹੈ?
ਬਾਕੀ ਵੇਖਦੇ ਹਾਂ ਅੱਗੇ ਇਹਨਾਂ ਨੇ ਹੋਰ ਕਿੰਨੇ ਲੋਕਾਂ ਨਾਲ ਇਸ ਤਰ੍ਹਾਂ ਕੀਤਾ, ਪੁੱਛਗਿੱਛ ਜੋ ਵੀ ਸਾਹਮਣੇ ਆਊਗਾ।